ਸਤਿ ਸ਼੍ਰੀ ਅਕਾਲ ਜੀ, ਆਪ ਸਭ ਜੀ ਨੂੰ ਪ੍ਰੋਗਰਾਮ ਜੀਵਨ ਜਾਚ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ ਜੀ। ਹਰ ਹਫ਼ਤੇ ਦੀ ਤਰ੍ਹਾਂ ਅੱਜ ਫਿਰ ਪ੍ਰੋਗਰਾਮ ਜੀਵਨ ਜਾਚ ਦੇ ਵਿੱਚ, ਜਿੱਥੇ ਅਸੀਂ ਪਿੰਗਲਵਾੜਾ ਸੋਸਾਇਟੀ ਯੂਕੇ ਦੀਆਂ ਤੇ ਨਾਲ ਦੇ ਨਾਲ ਅੰਮ੍ਰਿਤਸਰ ਦੀਆਂ ਗਤੀਵਿਧੀਆਂ ਦੀ ਜਾਣਕਾਰੀ ਵੀਰ ਜੀ ਜਗਰਾਜ ਸਿੰਘ ਸਰਾਂ ਹੋਣਾ ਜੀ ਕੋਲੋਂ ਲਵਾਂਗੇ, ਅਹ ਕਿਉਂਕਿ ਪੰਜਾਬ ਦੇ ਮੌਜੂਦਾ ਹਾਲਾਤਾਂ ਦੇ ਉੱਤੇ ਵੀ ਅੱਜ ਚਰਚਾਵਾਂ ਚੱਲਣਗੀਆਂ। ਜਿਸ ਹਿਸਾਬ ਦੇ ਨਾਲ ਅਹ ਪੰਜਾਬ ਦੇ ਵਿੱਚ ਆਪ ਸਭ ਜੀ ਨੂੰ ਪਤਾ ਹੀ ਆ ਕਿ ਇਸ ਟਾਈਮ ਕੁਦਰਤੀ ਆਫਤ ਦਾ ਸਾਹਮਣਾ ਕਰਨਾ ਪੈ ਰਿਹਾ, ਹਰ ਪਾਸੇ ਅਹ ਹਾਹਾਕਾਰ ਮਚੀ ਹੋਈ ਆ, ਪਾਣੀ ਹੀ ਪਾਣੀ ਜਿਹੜਾ ਉਹ ਨਜ਼ਰ ਆ ਰਿਹਾ। ਖਾਸ ਕਰਕੇ ਅਹ ਆਪਾਂ ਜੇ ਗੱਲ ਕਰੀਏ ਤਾਂ ਪੰਜਾਬ ਦੇ ਤੇਈ ਜ਼ਿਲ੍ਹੇ ਜਿਹੜੇ ਨੇ ਹੜ੍ਹਾਂ ਦੀ ਮਾਰ ਹੇਠ ਨੇ। ਸੋ ਉਹਦੇ ਬਾਰੇ ਚਰਚਾਵਾਂ ਚੱਲਣਗੀਆਂ। ਸਭ ਤੋਂ ਪਹਿਲਾਂ ਮੈਂ ਜਗਰਾਜ ਸਿੰਘ ਸਰਾਂ ਜੀ ਹੋਣਾ ਕੋਲੋਂ ਅਹ ਪੰਜਾਬ ਯੂਕੇ ਦੀਆਂ ਜਿਹੜੀਆਂ ਗਤੀਵਿਧੀਆਂ ਨੇ ਪਿੰਗਲਵਾੜਾ ਸੋਸਾਇਟੀ ਯੂਕੇ ਦੀਆਂ ਤੇ ਨਾਲ ਦੇ ਨਾਲ ਅੰਮ੍ਰਿਤਸਰ ਦੇ ਵਿੱਚ ਜਿਹੜੀਆਂ ਇਸ ਟਾਈਮ ਗਤੀਵਿਧੀਆਂ ਚੱਲ ਰਹੀਆਂ ਨੇ, ਜੋ ਲੋਕਾਂ ਦੀ ਸਹਾਇਤਾ ਦੇ ਲਈ ਉੱਥੇ ਅਹ ਪੂਰਾ ਪ੍ਰਬੰਧ ਕੀਤਾ ਗਿਆ ਹੈਗਾ, ਉਹਦੇ ਬਾਰੇ ਜਾਣਕਾਰੀ ਲਵਾਂਗੇ। ਵੀਰ ਜੀ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ, ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਪੀਬੀਸੀ ਚੈਨਲ ਸਾਰਾ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅ, ਬਿਲਕੁਲ ਜੀ, ਇਹ ਕੁਦਰਤ ਦਾ ਕਹਿਰ ਜੋ ਪੰਜਾਬ ਤੇ ਅ, ਚੱਲ ਰਿਹਾ ਹੈ ਤੇ ਭਾਵੇਂ ਲਹਿੰਦਾ ਪੰਜਾਬ ਹੋਵੇ ਜਾਂ ਅ, ਚੜ੍ਹਦਾ ਪੰਜਾਬ ਹੋਵੇ, ਲੇਕਿਨ ਸਥਿਤੀ ਬਹੁਤ ਹੀ ਅ, ਨਾਜ਼ੁਕ ਹੈ ਤੇ ਆਪਾਂ ਅ, ਹਰ ਰੋਜ਼ ਅ, ਹੜ੍ਹ ਦੀ ਜਿਹੜੀ ਮਾਰ ਹੈ ਉਹ ਦੇਖ ਰਹੇ ਹਾਂ, ਪਿਕਚਰਾਂ ਦੇਖ ਰਹੇ ਹਾਂ ਤੇ ਜਿਹੜੀਆਂ ਪੋਸਟਾਂ ਪੈ ਰਹੀਆਂ ਉਹ ਵੀ ਆਪਾਂ ਦੇਖ ਰਹੇ ਹਾਂ। ਤੇ ਸਭ ਤੋਂ ਪਹਿਲਾਂ ਆਪਾਂ ਪਿੰਗਲਵਾੜਾ ਅੰਮ੍ਰਿਤਸਰ, ਜੋ ਕਿ ਅ, ਮੈਂ ਹਮੇਸ਼ਾ ਕੱਲ੍ਹ ਵੀ ਕਿਹਾ ਸੀਗਾ ਕਿ ਇਹ ਹਰੇਕ ਫਰੰਟ ਤੇ ਅ, ਹੜ੍ਹ ਪੀੜਤਾਂ ਦੀ ਮਦਦ ਕਰ ਰਿਹਾ ਹੈ। ਤੇ ਕੱਲ੍ਹ ਜਿਹੜਾ ਕਿ ਹਰੀਕੇ ਪੱਤਨ, ਅਜਨਾਲਾ, ਰਾਮਦਾਸ, ਅ, ਉੱਥੇ ਜਿਹੜੇ ਉਹ ਇਲਾਕਾ ਸੀਗਾ ਉਹਦੇ 'ਚ ਤਰਪਾਲਾਂ ਤੇ ਜੋ ਅ, ਰਾਸ਼ਨ, ਸੁੱਕਾ ਰਾਸ਼ਨ, ਦੂਸਰਾ ਰਾਸ਼ਨ, ਉਹ ਸਾਰਾ ਅ, ਹੜ੍ਹ ਪੀੜਤਾਂ ਨੂੰ ਪਹੁੰਚਾਇਆ ਗਿਆ। ਤੇ ਮੈਂ ਕਹਿੰਦਾ ਕਿ ਡਾਕਟਰ ਬੀਬੀ ਇੰਦਰਜੀਤ ਕੌਰ, ਅਸੀਂ ਉਹਨਾਂ ਦੇ ਬਹੁਤ ਬਹੁਤ ਅ, ਉਹਨਾਂ ਤੋਂ ਪ੍ਰਾਊਡ ਵੀ ਹਾਂ ਤੇ ਉਹਨਾਂ ਨੂੰ ਅਸੀਂ ਅ, ਮਤਲਬ ਇਸ ਜੋ ਅ, ਵਾਂਗਡੋਰ ਅ, ਹੜ੍ਹ ਦੀ ਸਥਿਤੀ ਦੇ ਵਿੱਚ ਜੋ ਉਹਨਾਂ ਨੇ ਸੰਭਾਲੀ ਹੈ, ਤੇ ਮੈਂ ਅ, ਸਾਰੀ ਪਿੰਗਲਵਾੜਾ ਟੀਮ ਦਾ ਬਹੁਤ ਬਹੁਤ ਧੰਨਵਾਦੀ ਹਾਂ ਅਸੀਂ। ਤੇ ਉੱਥੇ ਦੇਖੋ ਕਿ ਆਪਾਂ ਬਹੁਤ ਵਾਰੀ ਗੱਲਾਂ ਕਰਦੇ ਹੁੰਦੇ ਹਾਂ ਕਿ ਪਿੰਗਲਵਾੜਾ ਜੋ ਸਭ ਤੋਂ ਜ਼ਿਆਦਾ ਦੁਖੀ ਹੈ, ਸਭ ਤੋਂ ਜ਼ਿਆਦਾ ਉਹ ਬਿਮਾਰ ਹੈ, ਸਭ ਤੋਂ ਜ਼ਿਆਦਾ ਪੀੜਤ ਹੈ, ਹਮੇਸ਼ਾ ਪਹਿਲਾਂ ਉੱਧਰ ਧਿਆਨ ਜਾਂਦਾ ਹੈ। ਤੇ ਕੱਲ੍ਹ ਬੀਬੀ ਜੀ ਇੱਕ ਬਲਾਈਂਡ ਤੇ ਮਤਲਬ ਗੂੰਗੇ ਭੈਣ ਭਰਾ ਸੀ, ਉਹਨਾਂ ਨੂੰ ਮਿਲੇ ਉਹ ਤੇ ਉਹਨਾਂ ਨੂੰ ਜਦੋਂ ਉਹਨਾਂ ਨੇ ਦਿੱਤਾ ਕੱਪੜਾ ਲੱਤਾ ਦਿੱਤਾ ਤੇ ਉਹਨਾਂ ਨੇ ਬਹੁਤ ਹੀ ਖੁਸ਼ੀ ਪ੍ਰਗਟਾਈ ਤੇ ਨਾਲ ਦੇ ਨਾਲ ਬੀਬੀ ਇਹ ਵੀ ਕਹਿ ਕੇ ਆਏ ਕਿ ਇਹਨਾਂ ਨੂੰ ਪਿੰਡ ਵਾਸੀਆਂ ਨੂੰ ਤੁਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਇਹਨਾਂ ਨੂੰ ਪਿੰਗਲਵਾੜੇ ਉੱਥੇ ਪਹੁੰਚਾਓ, ਇਹ ਪਿੰਗਲਵਾੜੇ ਦੇ ਮਤਲਬ ਅਸੀਂ ਉੱਥੇ ਰੱਖ ਕੇ ਇਹਨਾਂ ਦੀ ਸੇਵਾ ਕਰਾਂਗੇ। ਤੇ ਉਹ ਮਤਲਬ ਕਿਉਂਕਿ ਇੱਦਾਂ ਦੇ ਜਿਹੜੇ ਉਹ ਗਰੀਬ ਹੈ ਤੇ ਜਿਹੜੇ ਮਤਲਬ ਡਿਸੇਬਲਡ ਹੈ, ਉਹਨਾਂ ਦਾ ਪਿੰਗਲਵਾੜਾ ਹਮੇਸ਼ਾ ਹੀ ਹਾਮੀ ਹੁੰਦਾ ਰਿਹਾ ਤੇ ਰਹੇਗਾ। ਤੇ ਦੇਖੋ ਤਸਵੀਰ ਦੇ ਵਿੱਚ ਕਿਵੇਂ ਉਹ ਮਤਲਬ ਇੱਕ ਮਤਲਬ ਜਿਹੜਾ ਭੈਣ ਭਰਾ ਕਿੰਨੇ ਖੁਸ਼ ਹੋ ਰਹੇ ਹੈ ਤੇ ਸਦਕੇ ਜਾਈਏ ਬੀਬੀ ਜੀ ਦੇ ਜਿਨ੍ਹਾਂ ਨੇ ਉਹਨਾਂ ਦੀ ਨਜ਼ਰ ਵੀ ਇੱਦਾਂ ਦੇ ਜਿਹੜੇ ਲੋੜਵੰਦ ਉਹਨਾਂ ਤੇ ਪੈਂਦੀ ਹੈ ਤੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਉਹਨਾਂ ਦੇ। ਤੇ ਫਿਰ ਦੇਖੋ ਕਿ ਪਿੰਗਲਵਾੜਾ ਜਿੱਥੇ ਮਰੀਜ਼ਾਂ ਦੀ, ਜਿੱਥੇ ਲਵਾਰਸਾਂ ਦੀ, ਜਿੱਥੇ ਉਹ ਪਿੰਗਲਵਾੜੇ ਦੇ ਜਿਹੜੇ ਮਰੀਜ਼ ਆ ਉਹਨਾਂ ਦੀ ਦੇਖਭਾਲ ਕਰ ਰਿਹਾ, ਉਹਦੇ ਨਾਲ ਨਾਲ ਹੜ੍ਹ ਪੀੜਤਾਂ ਦੀ ਕਰ ਰਿਹਾ ਤੇ ਇਹ ਸਾਨੂੰ ਬੜਾ ਮਾਣ ਹੈ। ਦੇਖੋ ਕਿ ਆਪਾਂ ਇੱਥੇ ਇਸੇ ਕਰਕੇ ਹੀ ਕੋਸ਼ਿਸ਼ ਕਰ ਰਹੇ ਹਾਂ ਕਿ ਵੱਧ ਤੋਂ ਵੱਧ ਜੋ ਹੜ੍ਹ ਪੀੜਤਾਂ ਵਾਸਤੇ ਫੰਡ ਹੈ ਉਹ ਪਿੰਗਲਵਾੜੇ ਨੂੰ ਘੱਲੇ ਜਾਣ ਤਾਂ ਕਿ ਉਹ ਲੋੜਵੰਦਾਂ ਦੀ ਸਹਾਇਤਾ ਕਰ ਸਕਣ।
ਜੀ ਬਿਲਕੁਲ ਜੀ ਵੀਰ ਜੀ, ਇੱਥੇ ਦੀ ਮੈਂ ਜ਼ਰੂਰ ਤੁਹਾਨੂੰ ਜਾਣਨਾ ਚਾਹੂੰਗੀ ਕਿ ਕਿਵੇਂ ਦਾ ਰਿਸਪੌਂਸ ਜਿਹੜਾ ਆ ਰਿਹਾ, ਕਿਉਂਕਿ ਕਾਫੀ ਦਿਨਾਂ ਤੋਂ ਪੀਵੀਸੀ ਦੇ ਉੱਤੇ ਵੀ ਚੱਲ ਰਹੀ ਆ ਆਪ ਜੀ ਦੀ ਵੀਡੀਓ ਤੇ ਪਿੰਗਲਵਾੜੇ ਦੇ ਅਕਾਊਂਟ ਨੰਬਰ ਜਿਹੜੇ ਉਹ ਲੱਗੇ ਹੋਏ ਨੇ, ਤਾਂ ਆਪ ਜੀ ਕੋਲ ਵੀ ਬਹੁਤ ਸਾਰੀਆਂ ਕਾਲਾਂ ਆ ਰਹੀਆਂ ਹੋਣਗੀਆਂ ਤੇ ਇੱਥੇ ਦੇ ਹਿਸਾਬ ਦੇ ਨਾਲ ਕਿਵੇਂ ਸੰਗਤਾਂ ਜਿਹੜੀਆਂ ਆ ਉਹ ਉਹਨਾਂ ਦੀ ਕੀ ਸੋਚਣੀ ਆ ਇਸ ਟਾਈਮ ਪੰਜਾਬ ਦੇ ਦੁਖਾਂਤ ਦੇ ਬਾਰੇ, ਉਹਦੇ ਬਾਰੇ ਵੀ ਜਾਣਕਾਰੀ ਦੇਵੋ ਤੇ ਨਾਲ ਦੇ ਨਾਲ ਪੰਜਾਬ ਦੀ ਮੌਜੂਦਾ ਸਥਿਤੀ ਬਾਰੇ, ਕਿਉਂਕਿ ਬੀਬੀ ਜੀ ਹੁਣੀ ਇਸ ਟਾਈਮ ਉੱਥੇ ਗਰਾਊਂਡ ਲੈਵਲ ਤੇ ਪਿੰਗਲਵਾੜਾ ਦੀ ਟੀਮ ਪਹੁੰਚੀ ਹੋਈ ਆ, ਸੋ ਉੱਥੇ ਦੀ ਸਥਿਤੀ ਦੀ ਵੀ ਜਾਣਕਾਰੀ ਜ਼ਰੂਰ ਦੇਵੋ।
ਹਾਂਜੀ, ਪਹਿਲਾਂ ਆਪਾਂ ਉੱਥੋਂ ਦੀ ਸਥਿਤੀ ਦੀ ਗੱਲ ਕਰੀਏ ਕਿ ਦੇਖੋ ਕਿ ਅੱਜ ਮੇਰੀ ਅੱਧਾ ਘੰਟਾ ਪਹਿਲਾਂ ਸਾਡੇ ਬੜੇ ਹੀ ਸਤਿਕਾਰਯੋਗ ਰਾਜਵੀਰ ਜੀ ਜੋ ਕੁਦਰਤੀ ਖੇਤੀ ਦੇ ਮਾਹਰ ਹਨ, ਉਹਨਾਂ ਨਾਲ ਗੱਲ ਹੋਈ ਹੈ।
ਜੀ
ਉਹ ਕਹਿੰਦੇ ਹਨ ਕਿ ਸਤਲੁਜ ਵੀ ਖਤਰੇ ਦੀ ਜਿਹੜੀ ਹੈਗੀ ਹੈ ਉਹ ਆਪਣਾ ਉਹਨਾਂ ਦਾ ਹੁੰਦਾ ਕਿ ਪੈਮਾਨਾ ਕਿ ਇੱਕ ਖਤਰੇ ਦੀਆਂ ਘੰਟੀਆਂ ਉੱਥੇ ਹੀ ਵੱਜ ਚੁੱਕੀਆਂ, ਕਿਸੇ ਟਾਈਮ ਵੀ ਸਤਲੁਜ ਦੇ ਸਤਲੁਜ ਦਾ ਬੰਨ੍ਹ ਵੀ ਟੁੱਟ ਸਕਦਾ ਹੈ। ਸੋ ਇਹ ਬਹੁਤ ਖਤਰੇ ਦੀ ਇੱਕ ਖਬਰ ਹੈ ਤੇ ਪ੍ਰਮਾਤਮਾ ਇਹ ਖਬਰ ਸੱਚੀ ਨਾ ਹੋਵੇ, ਲੇਕਿਨ ਤੇ ਇੱਥੋਂ ਤੱਕ ਕਿ ਯਾਨੀ ਜਮਨਾ ਵੀ ਕਹਿੰਦੇ ਦਿੱਲੀ ਦੇ ਨੇੜੇ ਉਹ ਵੀ ਖਤਰੇ ਤੋਂ ਉੱਤੇ ਚਲੀ ਚਲੀ ਗਈ ਹੈ। ਤੇ ਆਪਾਂ ਪੰਜਾਬ ਦੀ ਕੋਈ ਗੱਲ ਕਰੀਏ ਕਿ ਦੇਖੋ ਕਿ ਜੇ ਉਹ ਸਤਲੁਜ ਦਾ ਸਤਲੁਜ ਟੁੱਟ ਗਿਆ ਤੇ ਪੰਜਾਬ ਕਿੱਥੇ, ਜਿਹੜਾ ਆਪਾਂ ਹਜੇ ਮਾਲਵੇ ਦਾ ਥੋੜ੍ਹਾ ਜਿਹਾ ਮਤਲਬ ਆਪਾਂ ਕਹਿ ਸਕਦੇ ਹਾਂ ਕਿ ਘੱਟ ਹੈ ਨੁਕਸਾਨ, ਲੇਕਿਨ ਉਹ ਸਤਲੁਜ ਸਾਰਾ ਮਾਲਵਾ ਉਹਦੇ 'ਚ ਵੀ ਅੱਜ ਉਹ ਤੁਸੀਂ ਦੇਖ ਰਹੇ ਹੋ ਦ੍ਰਿਸ਼ ਇੱਦਾਂ ਦੇ ਹੀ ਬਣ ਸਕਦੇ ਹੈ। ਤੇ ਵਾਹਿਗੁਰੂ ਅੱਗੇ ਆਪਾਂ ਬੇਨਤੀ ਕਰੀਏ, ਅਰਦਾਸ ਕਰੀਏ ਕਿ ਸਤਲੁਜ ਉਹ ਕਾਇਮ ਰਵੇ ਤੇ ਉਹ ਜਿਹੜੇ ਉਹਨਾਂ ਦੇ ਬੰਨ੍ਹ ਹੈ ਉਹ ਕਾਇਮ ਰਹਿਣ ਤੇ ਵਾਹਿਗੁਰੂ ਮਿਹਰ ਕਰੇ। ਤੇ ਹੋਰ ਦੇਖੋ ਕਿ ਜਿਹੜੀ ਆਬਾਦੀ ਹੈ ਉਹ ਤਕਰੀਬਨ ਸਾਢੇ ਤਿੰਨ ਤੋਂ ਚਾਰ ਲੱਖ ਜੋ ਲੋਕ ਪ੍ਰਭਾਵਿਤ ਹੋ ਚੁੱਕੇ ਹੈ ਤੇ ਲਹਿੰਦੇ ਪੰਜਾਬ ਦੇ ਵਿੱਚ ਹਾਫ ਮਿਲੀਅਨ ਲੋਕ ਹੈ ਜਿਹੜੇ ਉਹ ਘਰੋਂ ਬੇਘਰ ਹੋ ਚੁੱਕੇ ਹੈ। ਇਹ ਪੰਜਾਬ ਦੀ ਹਾਲਤ ਹੈ। ਪੰਜਾਂ ਦਰਿਆਵਾਂ ਦੀ ਧਰਤੀ ਆਰ ਤੇ ਪਾਰ ਦੋਨੇ ਪਾਸੇ ਬਹੁਤ ਨਾਜ਼ੁਕ ਹੈ ਤੇ ਇਸੇ ਕਰਕੇ ਹੀ ਆਪਾਂ ਕਹਿ ਹਜੇ ਜਿਹੜਾ ਮੀਂਹ ਵੀ ਹੈ ਉਹ ਹਟਿਆ ਨਹੀਂ ਹੈਗਾ, ਥੋੜ੍ਹਾ ਬਹੁਤਾ ਪਾਣੀ ਦਾ ਲੈਵਲ ਘਟਿਆ ਹੈ, ਲੇਕਿਨ ਹਜੇ ਵੀ ਸਥਿਤੀ ਨਾਜ਼ੁਕ ਹੈ।
ਜੀ ਬਿਲਕੁਲ ਜੀ, ਥੋੜ੍ਹੀ ਜਿਹੀ ਜਾਣਕਾਰੀ ਮੈਂ ਲੈਣਾ ਚਾਹੂੰਗੀ ਕਿਉਂਕਿ ਅ, ਤੁਸੀਂ ਖਾਸ ਬੇਨਤੀਆਂ ਜਿਹੜੀਆਂ ਉਹ ਕਾਫੀ ਦਿਨ ਤੋਂ ਕਰ ਵੀ ਰਹੇ ਹੋ, ਅ, ਜਿਹੜੇ ਖਾਸ ਕਰਕੇ ਦਾਨੀ ਨੇ, ਸੋ ਉਹਨਾਂ ਨੂੰ ਖਾਸ ਬੇਨਤੀਆਂ ਹੋਰ ਕਿਹੜੀਆਂ-ਕਿਹੜੀਆਂ ਕਰਨੀਆਂ ਚਾਹੋਗੇ?
ਬਿਲਕੁਲ ਜੀ, ਬਿਲਕੁਲ। ਦੇਖੋ ਕਿ ਮੈਨੂੰ ਅੱਜ ਸਵੇਰ ਕਾਲਾਂ, ਜਦੋਂ ਕਿ ਤੁਸੀਂ ਜਦੋਂ ਵੀ ਪੀਬੀਸੀ ਤੇ ਉਹ ਲੱਗਦੀ ਹੈਗੀ ਹੈ, ਬੇਨਤੀ ਲੱਗਦੀ ਹੈ, ਤੇ ਸਟ੍ਰੇਟ ਅਵੇ ਉਦੋਂ ਹੀ ਮੈਨੂੰ ਟੈਲੀਫੋਨ ਆਉਣੇ ਸ਼ੁਰੂ ਹੋ ਜਾਂਦੇ ਹੈ। ਸਾਡੇ ਟਰਸਟੀ ਸਾਹਿਬਾਨ ਨੂੰ, ਉਹਨਾਂ ਨੂੰ ਵੀ ਆਉਣੇ ਸ਼ੁਰੂ ਹੋ ਜਾਂਦੇ ਹੈ। ਮੈਂ ਟਰਸਟੀ ਸਾਹਿਬਾਨ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ, ਖਾਸ ਤੌਰ ਤੇ ਕ੍ਰਿਸ਼ਨਜੀਤ ਭੈਣ ਜੀ, ਜੋ ਕਿ ਉਹਨਾਂ ਦਾ ਨੰਬਰ ਵੀ ਇੱਥੇ ਜ਼ੀਰੋ ਸਿਕਸ ਜ਼ੀਰੋ ਆ ਰਿਹਾ, ਤੇ ਮੈਂ ਬੇਨਤੀ ਕਰਾਂਗਾ ਸਾਰੇ ਦਰਸ਼ਕਾਂ ਨੂੰ ਕਿ ਛੇ ਜ਼ੀਰੋ ਛੇ ਵਾਲੇ ਤੇ ਪਹਿਲਾਂ ਟੈਲੀਫੋਨ ਕਰਿਆ ਕਰੋ। ਪਹਿਲਾ ਨੰਬਰ ਮੇਰਾ ਹੈ, ਕਿਉਂਕਿ ਮੈਨੂੰ ਕਾਲਾਂ ਸਾਰੀਆਂ ਜੀ ਇੱਕਦਮ ਜਦੋਂ ਆਉਂਦੀਆਂ ਤੇ ਫਿਰ ਮੈਨੂੰ ਅਗਾਂਹ ਅੱਗੇ ਡਾਈਵਰਟ ਕਰਨੀਆਂ ਪੈਂਦੀਆਂ। ਤੇ ਲੇਕਿਨ ਮੈਂ ਇੱਕ ਹਰਬੰਸ ਸਿੰਘ ਜੋ ਕਿ ਯਾਰਕਸ਼ਾਇਰ ਤੋਂ ਅੱਜ ਸੁਬਾਹ ਉਹਨਾਂ ਦਾ ਟੈਲੀਫੋਨ ਆਇਆ, ਤੇ ਉਹਨਾਂ ਨੂੰ ਮੈਂ ਬੇਨਤੀ ਕੀਤੀ ਕਿ ਦੇਖੋ ਕਿ ਆਪਾਂ ਦਾਨ ਕਰ ਰਹੇ ਹਾਂ, ਲੇਕਿਨ ਆਪਾਂ ਦਾਨ ਕਰਨ ਦੇ ਨਾਲ ਨਾਲ ਆਪਾਂ ਦੂਸਰੇ ਜਿਹੜੇ ਸਾਡੇ ਦੋਸਤ ਹੈ, ਜਿਹੜੇ ਰਿਸ਼ਤੇਦਾਰ ਹੈ, ਜਿਹੜੇ ਭੈਣ ਭਰਾ, ਜਿਹੜੇ ਤੁਹਾਡੇ ਕੰਟੈਕਟਸ ਹੈ, ਉਹਨਾਂ ਨੂੰ ਵੀ ਟੈਲੀਫੋਨ ਕਰਕੇ ਦੱਸੋ ਕਿ ਮੈਂ ਦਾਨ ਕਰ ਦਿੱਤਾ ਹੈ, ਤੁਸੀਂ ਵੀ ਕਰੋ।
ਜੀ ਜੀ
ਤੇ ਇਹ ਗੱਲ ਉਹੀ ਬੰਦਾ ਕਹਿ ਸਕਦਾ ਜਿਹੜਾ ਕਿ ਪਹਿਲਾਂ ਆਪ ਸ਼ੁਰੂਆਤ ਕਰਦਾ, ਕਿਉਂਕਿ ਅੱਜ ਮੈਂ ਆਪਣੀ ਡੋਟਰ ਦੇ ਘਰੇ ਗਿਆ, ਮੈਂ ਉਹਨੂੰ ਪੁੱਛਿਆ ਕਿ ਤੁਸੀਂ ਹਜੇ ਦਾਨ ਨਹੀਂ ਭੇਜਿਆ ਫਲੱਡ ਰਿਲੀਫ ਵਾਸਤੇ? ਤੇ ਉਹ ਕਹਿੰਦੇ ਆਪਾਂ ਫੈਮਿਲੀ ਵਾਸਤੇ ਆਲਰੇਡੀ ਕਰ ਚੁੱਕੇ। ਮੈਂ ਕਿਹਾ ਨਹੀਂ, ਤੁਸੀਂ ਤੂੰ ਅੱਡ ਸਾਡੇ ਤੋਂ ਅੱਡ ਹੈ, ਹੁਣ ਤੂੰ ਆਪਣਾ ਵੀ ਦਾਨ ਕਰ। ਇੱਥੋਂ ਤੱਕ ਜਦੋਂ ਆਪਾਂ ਕੋਸ਼ਿਸ਼ਾਂ ਕਰਾਂਗੇ ਨਾ, ਤੇ ਜਿਹੜੇ ਜਿਹੜੇ ਦਾਨ ਕਰ ਰਹੇ ਆਪਣੇ ਦਾਨੀ, ਉਹਨਾਂ ਅੱਗੇ ਵੀ ਮੇਰੀ ਬੇਨਤੀ ਹੈ ਕਿ ਨਹੀਂ, ਤੁਸੀਂ ਜਿੰਨੇ ਵੀ ਕੰਟੈਕਟ ਹੈ ਤੁਹਾਡੇ, ਜਿੰਨੇ ਵੀ ਰਿਸ਼ਤੇਦਾਰ ਹੈ, ਉਹਨਾਂ ਨੂੰ ਦੱਸੋ ਕਿ ਮੈਂ ਕਰਤਾ, ਤੁਸੀਂ ਵੀ ਕਰੋ, ਕਿਉਂਕਿ ਪੰਜਾਬ ਆਪਾਂ ਨੂੰ ਪੰਜਾਬ ਲੋੜ ਆਪਣਾ ਉਹ ਲੋੜਵੰਦਾਂ ਦੀ ਜਿਹੜੀ ਲੋੜਾਂ ਉਹ ਪੂਰੀਆਂ ਤਾਂ ਹੀ ਹੋ ਸਕਦੀਆਂ ਜਦੋਂ ਇੱਕ ਆਪਾਂ ਬਹੁਤ ਵੱਡਾ ਕਾਫਲਾ ਬਣਾਂਗੇ।
ਜਿੱਦਾਂ ਕਿ ਆਪਾਂ ਕਹਿੰਦੇ ਕਿ ਪੰਜਾਬ ਦੇ ਜੰਮਿਆਂ ਨੂੰ ਨਿਤ ਮਹਿ ਮਹਿਮਾ। ਦੇਖੋ, ਸੰਤਾਲੀ, ਚੁਰਾਸੀ, ਹੜ੍ਹ, ਕਿਸਾਨੀ ਸੰਘਰਸ਼, ਹਰ ਰੋਜ਼ ਆਫਤਾਂ ਦਾ ਸਾਹਮਣਾ ਕਰਦਾ ਪੰਜਾਬ, ਲੇਕਿਨ ਅਸੀਂ ਪੰਜਾਬੀ ਅਸੀਂ ਡੋਲਦੇ ਨਹੀਂ, ਹਮੇਸ਼ਾ ਅਸੀਂ ਚੜ੍ਹਦੀ ਕਲਾ 'ਚ ਰਹਿੰਦੇ ਹਾਂ। ਅਸੀਂ ਹਮੇਸ਼ਾ ਪੰਜਾਬੀ ਹੋਣ ਦਾ ਸਬੂਤ ਦੇਵਾਂਗੇ। ਤੇ ਇੱਥੋਂ ਦੀ ਸੰਗਤ ਅੱਗੇ ਮੈਂ ਅਪੀਲ ਕਰਾਂਗਾ ਕਿ ਜਿਵੇਂ ਜਿੱਥੇ ਜਿੱਥੇ ਤੁਹਾਡੇ ਕੰਟੈਕਟ ਹੈਗੇ ਆ, ਉੱਥੇ ਉੱਥੇ ਜਾ ਕੇ ਉਹਨਾਂ ਨੂੰ ਟੈਲੀਫੋਨ ਕਰਕੇ, ਉਹਨਾਂ ਨਾਲ ਗੱਲਬਾਤ ਕਰਕੇ ਕਿ ਪੰਜਾਬ ਨੀਡਸ ਅਸ ਟੁਡੇ। ਇਸ ਕਰਕੇ ਆਪਾਂ ਜਲਦੀ ਤੋਂ ਜਲਦੀ, ਜਿੰਨੀ ਜਲਦੀ ਹੋ ਸਕਦੀ ਹੈ, ਭਾਵੇਂ ਤੁਸੀਂ ਕਿਸੇ ਵੀ ਚੈਰਿਟੀ ਨੂੰ ਦਾਨ ਕਰੋ, ਮੈਂ ਕਹਿੰਦਾ ਕਿ ਭਾਵੇਂ ਯਾਨੀ ਕੋਈ ਵੀ ਸਾਧਨ ਹੈ, ਕਰੋ, ਜ਼ਰੂਰ ਕਰੋ, ਕਿਉਂਕਿ ਇਹ ਜਿਹੜਾ ਘਾਟਾ ਹੈ ਤੇ ਜਿਹੜਾ ਨੁਕਸਾਨ ਹੈ ਇਹ ਅਥਾਹ ਹੈ ਤੇ ਇਹਦਾ ਤਾਂ ਹੀ ਆਪਾਂ ਪੂਰਾ ਕਰ ਸਕਦੇ ਹਾਂ ਜੇ ਸਾਰੇ ਪੰਜਾਬੀ ਇਕਮੁੱਠ ਹੋ ਕੇ ਇਹ ਦਾਨ ਦੇ ਵਿੱਚ ਜੁੜਨਗੇ।
ਬਿਲਕੁਲ ਜੀ, ਇਹ ਬਹੁਤ ਜ਼ਰੂਰੀ ਆ ਕਿਉਂਕਿ ਇਸ ਟਾਈਮ ਜੋ ਪੰਜਾਬ ਦੇ ਹਾਲਾਤ ਨੇ, ਪਰ ਜਿਵੇਂ ਕਿ ਹਮੇਸ਼ਾ ਹੀ ਸਾਰੇ ਕਹਿੰਦੇ ਨੇ ਕਿ ਪੰਜਾਬ ਵਸਦਾ ਗੁਰਾਂ ਦੇ ਨਾਮ ਤੇ, ਸੋ ਚੜ੍ਹਦੀ ਕਲਾ ਦੇ ਵਿੱਚ ਨੇ।
ਬਿਲਕੁਲ
ਭਾਵੇਂ ਅੱਜ ਘਰਾਂ ਦੇ ਵਿੱਚ ਪਾਣੀ ਆਇਆ ਹੋਇਆ, ਛੱਤਾਂ ਉੱਤੇ ਰਹਿਣਾ ਪੈ ਰਿਹਾ, ਛੱਤਾਂ ਵੀ ਕਈਆਂ ਦੀਆਂ ਡਿੱਗ ਚੁੱਕੀਆਂ ਨੇ, ਤਰਪਾਲਾਂ ਪਾ ਕੇ ਰਹਿਣਾ ਪੈ ਰਿਹਾ, ਪਰ ਫਿਰ ਵੀ ਪੰਜਾਬ ਚੜ੍ਹਦੀ ਕਲਾ ਦੇ ਵਿੱਚ ਆ ਕਿਉਂਕਿ ਪੰਜਾਬ ਦੇ ਨਾਲ ਪੰਜਾਬੀ ਖੜੇ ਨੇ, ਚਾਹੇ ਉਹ ਵਿਦੇਸ਼ਾਂ ਦੇ ਵਿੱਚ ਵੱਸਦੇ ਨੇ। ਸੋ ਨਾਲ ਦੇ ਨਾਲ ਵੀਰ ਜੀ, ਕਿਉਂਕਿ ਅਸਲ ਜੇ ਆਪਾਂ ਗੱਲ ਕਰੀਏ ਹੁਣ ਤਾਂ ਸਾਰੀਆਂ ਚੈਰਿਟੀਜ਼, ਜਥੇਬੰਦੀਆਂ ਉੱਥੇ ਪਹੁੰਚੀਆਂ ਹੋਈਆਂ ਨੇ, ਰਾਸ਼ਨ ਦੀ ਕਹਿੰਦੇ ਨੇ ਕਿ ਕੋਈ ਕਮੀ ਨਹੀਂ ਆ, ਰਾਸ਼ਨ ਬਹੁਤ ਪਹੁੰਚਿਆ ਹੋਇਆ। ਪਰ ਜਿਵੇਂ ਅੱਗੇ ਵੀ ਇੱਕ ਦਿਨ ਆਪਾਂ ਗੱਲ ਕੀਤੀ ਸੀ ਕਿ ਅਸਲ ਮੁਸੀਬਤ ਉਦੋਂ ਸ਼ੁਰੂ ਹੋਣੀ ਆ ਜਦੋਂ ਪਾਣੀ ਉਤਰਦਾ, ਲੋਕਾਂ ਨੂੰ ਰੋਜ਼ਗਾਰ ਦੇ ਲਈ ਗੱਲ ਕਰਨੀ ਪੈਣੀ ਆ, ਛੱਤਾਂ ਬਣਾਉਣ ਦੇ ਲਈ ਕੀ ਪ੍ਰੋਬਲਮ ਜਿਹੜੀਆਂ ਉਹ ਆਉਣੀਆਂ ਨੇ। ਸੋ ਉਹ ਮੈਂ ਤੁਹਾਡੇ ਕੋਲੋਂ ਜਾਣਕਾਰੀ ਜ਼ਰੂਰ ਲੈਣਾ ਚਾਹੂੰਗੀ ਕਿ ਗਰਾਊਂਡ ਲੈਵਲ ਦੇ ਉੱਤੇ ਕਿਉਂਕਿ ਟੀਮ ਪਹੁੰਚੀ ਹੋਈ ਹੈ ਤੁਹਾਡੀ, ਤੇ ਉਹਦੀ ਜਾਣਕਾਰੀ ਜ਼ਰੂਰ ਦਿਓ ਕਿ ਜਦੋਂ ਪਾਣੀ ਉਤਰਨਾ ਉਦੋਂ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ।
ਬਿਲਕੁਲ ਜੀ, ਬਿਲਕੁਲ। ਦੇਖੋ ਕਿ ਹੁਣ ਜਿਹੜੇ ਲੋਕ ਇਵੈਕੂਏਟ ਹੋ ਚੁੱਕੇ ਆ ਆਪਣੇ ਘਰਾਂ ਤੋਂ, ਉਹ ਸ਼ੈਲਟਰਾਂ ਦੇ ਵਿੱਚ, ਉਹ ਡੇਰਿਆਂ ਦੇ ਵਿੱਚ ਬੈਠੇ ਆ, ਉਹਨਾਂ ਨੂੰ ਆਪਣੇ ਘਰਾਂ ਦਾ ਪਤਾ ਨਹੀਂ ਕਿ ਘਰ ਦੇ ਵਿੱਚ ਨੁਕਸਾਨ ਕਿੰਨਾ ਹੋ ਚੁੱਕਿਆ ਹੈ। ਜਦੋਂ ਉਹ ਵਾਪਸ ਜਾਣਗੇ, ਉਹ ਅਸੈਸਮੈਂਟ ਕਰਨਗੇ ਕਿ ਸਾਡੇ ਘਰ ਦਾ ਕਿੰਨਾ ਨੁਕਸਾਨ ਹੈ, ਕਿੰਨੇ ਸਾਡੇ ਪਸ਼ੂ ਜਿਉਂਦੇ ਆ, ਕਿੰਨੇ ਰੁੜ ਗਏ, ਕੋ ਕੀ ਸਾਡੇ ਜਿਹੜੇ ਕੀਮਤੀ ਸਮਾਨ ਸੀ ਕਿੰਨਾ ਰੁੜ ਗਿਆ। ਉਹ ਫੇਰ ਅਸੈਸਮੈਂਟ ਹੋਏਗੀ ਲਾਸ ਦੀ। ਪਰ ਇਹਦੇ ਨਾਲ ਨਾਲ ਮੈਂ ਕਹਾਂਗਾ ਕਿ ਇਹ ਜਿਹੜਾ ਜਿੱਥੇ ਜਿੱਥੇ ਪਾਣੀ, ਖਾਸ ਤੌਰ ਤੇ ਅੰਮ੍ਰਿਤਸਰ ਤੇ ਗੁਰਦਾਸਪੁਰ ਤੇ ਫਿਰੋਜ਼ਪੁਰ, ਇਹ ਜਿਹੜੇ ਇਲਾਕੇ ਹੈ, ਸਰਹੱਦੀ ਇਲਾਕੇ ਹੈ, ਮੈਂ ਕਹਿੰਦਾ ਕਿ ਉੱਥੇ ਨੁਕਸਾਨ ਬਹੁਤ ਜ਼ਿਆਦਾ ਹੈ। ਤੇ ਇੱਥੋਂ ਤੱਕ ਵੀ ਸਾਡੇ ਖੇਤੀਬਾੜੀ ਮਾਹਰ ਰਾਜਦੀਪ ਰਾਜਵੀਰ ਜੀ ਹੋਣਾ ਨੇ, ਉਹਨਾਂ ਨੇ ਦੱਸਿਆ ਕਿ ਦੋ ਤਿੰਨ ਸਾਲ ਫਸਲ ਵੀ ਮੁਸ਼ਕਲ ਨਾਲ ਹੋਏਗੀ। ਤੇ ਅੱਜ ਤੁਸੀਂ ਮਾਰਨਿੰਗ ਸ਼ੋਅ ਦੇ ਵਿੱਚ ਵੀ ਗੱਲ ਕਰ ਰਹੇ ਸੀ ਕਿ ਜਿਹੜਾ ਰੇਤਾ ਜਿੰਨਾ ਚਿਰ ਉਠਾਇਆ ਨਹੀਂ ਜਾਏਗਾ, ਓਨਾ ਚਿਰ ਉੱਥੇ ਫਸਲ ਨਹੀਂ ਹੋ ਸਕਦੀ। ਸੋ ਇਹ ਬਹੁਤ ਮੁਸੀਬਤਾਂ ਜਿਹੜੀਆਂ ਹੁਣ ਹੈ, ਉਹਦੇ ਨਾਲ ਮੁਸੀਬਤਾਂ ਦਾ ਬਾਅਦ ਦੇ ਵਿੱਚ ਪਤਾ ਲੱਗਣਾ ਕਿ ਹੋਰ ਕਿੰਨੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪਏਗਾ, ਕਿੰਨੀਆਂ ਔਕੜਾਂ ਆਉਣਗੀਆਂ, ਕਿੰਨੀਆਂ ਸਾਡੀ ਜਿਹੜੀਆਂ ਘਾਟਾਂ ਹੋਈਆਂ, ਮਤਲਬ ਹੋਈਆਂ, ਉਹ ਕਿੰਨੀਆਂ ਕਿਵੇਂ ਪੂਰੀਆਂ ਕੀਤੀਆਂ ਜਾਣਗੀਆਂ। ਇਸ ਕਰਕੇ ਆਪਾਂ ਜਿੰਨੇ ਪੰਜਾਬੀ ਬਾਹਰ, ਆਪਾਂ ਇਹ ਸੋਚੀਏ ਕਿ ਜਿਹੜਾ ਸਾਡਾ ਦਾਨ ਹੈ, ਇਹ ਇੱਕ ਦਿਨ ਦਾ ਦਾਨ ਦੇ ਕੇ ਤੇ ਇਹ ਉਹ ਪੰਜਾਬ ਦਾ ਸੁਧਾਰ ਨਹੀਂ ਹੋਣਾ। ਇਹ ਸਾਨੂੰ ਲੌਂਗ ਟਰਮ ਤੇ ਪੰਜਾਬ ਦੀ ਬਾਂਹ ਫੜਨੀ ਪਏਗੀ। ਫਿਰ ਮੈਂ ਤੁਹਾਨੂੰ ਦ- ਗੱਲ ਕਰਦਾ ਜਾਵਾਂ ਕਿ ਜਿਹੜਾ ਆਪਣਾ ਦਾਨ ਹੈ, ਦੇਖੋ ਕਿ ਪੰਜਾਬੀ ਦਾਨ ਦੇਣ ਵਾਸਤੇ ਉਹ ਮੰਨੀ ਕੌਮ ਹੈ, ਲੇਕਿਨ ਆਪਾਂ ਨੂੰ ਸਭ ਤੋਂ ਜ਼ਿਆਦਾ ਇਹ ਸਮਝਣਾ ਪਏਗਾ, ਇਹ ਸੋਚਣਾ ਪਏਗਾ ਕਿ ਅਸੀਂ ਦਾਨ ਕਿਹਨੂੰ ਦੇ ਰਹੇ ਹਾਂ, ਕਿਹੜੀ ਸੰਸਥਾ ਨੂੰ ਦੇ ਰਹੇ ਹਾਂ। ਤੇ ਜੇ ਮੈਂ ਗੱਲ ਪਿੰਗਲਵਾੜੇ ਤੋਂ ਕਰਾਂ ਕਿ ਜਿਹੜੀ ਉਹ ਸੰਸਥਾ ਇੱਕ ਰੁਪਿਆ ਪੰਜ ਆਨੇ ਮਾਤਾ ਮਹਿਤਾਬ ਕੌਰ ਨੇ ਜਦੋਂ ਭਗਤ ਪੂਰਨ ਸਿੰਘ ਜੀ ਨੂੰ ਦਿੱਤੇ ਸੀ, ਉਹਨੇ ਕਸਮ ਖਵਾਈ ਸੀ ਕਿ ਆਪਣੇ ਤੇ ਨਹੀਂ ਖਰਚਣੇ। ਐਦਾਂ ਦੀ ਸੰਸਥਾ, ਜਿਹੜੀਆਂ ਹੋਰ ਵੀ ਸੰਸਥਾਵਾਂ ਹਨ ਜਿਨ੍ਹਾਂ ਦਾ ਮਤਲਬ ਰੈਕੋਰਡ ਹੈ ਕਿ ਇਮਾਨਦਾਰੀ ਤੇ, ਉਹਨਾਂ ਦੇ ਰਾਹੀਂ ਤੁਸੀਂ ਦਾਨ ਭੇਜੋ ਤੇ ਫੇਰ ਨਾਲ ਦੇ ਨਾਲ ਇਹ ਵੀ ਅਕਾਊਂਟੇਬਿਲਟੀ ਹੋਏ ਕਿ ਉੱਥੇ ਉਹ ਦਾਨ ਕਿੰਨਾ ਤੱਕ ਪਹੁੰਚਾਇਆ ਜਾਂਦਾ ਹੈ, ਕੀ ਉਹ ਪਿੰਡ ਦੇ ਸਰਪੰਚਾਂ ਤੇ ਲੋਕਲ ਐਮਪੀਜ਼ ਜਾਂ ਐਮਐਲਏ ਤੱਕ ਪਹੁੰਚਾਇਆ ਜਾਂਦਾ ਹੈ, ਕਿਉਂਕਿ ਉੱਥੇ ਪਾਰਟੀਬਾਜ਼ੀ ਚੱਲਣੀ ਹੈ, ਉੱਥੇ ਕਿਹੜੇ ਨੇ ਸਾਨੂੰ ਵੋਟਾਂ ਪਾਈਆਂ, ਕਿਹੜੇ ਨੇ ਨਹੀਂ ਪਾਈਆਂ, ਉੱਥੇ ਦੁਆਤ ਪਿਆਤ ਹੋਣੀ ਹੈ। ਸੋ ਇਸ ਕਰਕੇ ਚੈਰਿਟੀਆਂ ਵਾਲੇ ਨਾ ਤਾਂ ਉਹਨਾਂ ਨੇ ਐਮਐਲਏ ਬਣਨਾ, ਨਾ ਉਹਨਾਂ ਨੇ ਐਮਪੀ ਬਣਨਾ, ਨਾ ਉਹਨਾਂ ਨੇ ਕਿਸੇ ਗੌਰਮੈਂਟ ਤੇ ਪੋਸਟ ਤੇ ਜਾਣਾ। ਸੋ ਕਿਉਂ ਨਹੀਂ ਤੁਸੀਂ ਕਿਸੇ ਵੀ ਚੈਰਿਟੀ ਦੇ ਰਾਹੀਂ ਉਹ ਦਾਨ ਹੈ ਜਿਹੜਾ ਘੱਲੋ, ਕਿਉਂਕਿ ਉਹਨਾਂ ਚੈਰਿਟੀਆਂ ਨੇ ਜਦੋਂ ਮੀਂਹ ਹਟ ਗਏ, ਜਦੋਂ ਪਾਣੀ ਥੱਲੇ ਚਲਾ ਗਿਆ, ਘਰ ਫੇਰ ਲੋਕ ਚਲੇ ਗਏ, ਉਹਨਾਂ ਚੈਰਿਟੀਆਂ ਦਾ ਕੰਮ ਉਦੋਂ ਵੀ ਸ਼ੁਰੂ ਰਹਿਣਾ, ਉਦੋਂ ਵੀ ਦਵਾਈਆਂ ਦੀ ਲੋੜ ਪੈਣੀ ਹੈ, ਉਦੋਂ ਵੀ ਬਿਮਾਰੀਆਂ, ਕਿਉਂਕਿ ਜਦੋਂ ਇਹ ਫਲੱਡ ਖਤਮ ਹੋਏ ਤਾਂ ਉੱਥੇ ਜਦੋਂ ਇੰਨੇ ਜਾਨਵਰ ਮਰੇ ਹੈ, ਉੱਥੇ ਬਿਮਾਰੀਆਂ ਵੀ ਪੈਦਾ ਹੋਣਗੀਆਂ, ਉੱਥੇ ਦਵਾਈਆਂ ਦੀ ਵੀ ਲੋੜ ਹੋਊਗੀ, ਉੱਥੇ ਮਰੀਜ਼ਾਂ ਨੂੰ ਸਾਂਭ ਸੰਭਾਲ ਦੀ ਵੀ ਲੋੜ ਹੋਏਗੀ। ਤੇ ਪਿੰਗਲਵਾੜਾ ਹਮੇਸ਼ਾ ਇੱਦਾਂ ਦੇ ਕੰਮਾਂ ਦੇ ਵਿੱਚ ਹਮੇਸ਼ਾ ਅੱਗੇ ਰਹਿੰਦਾ। ਤੇ ਇਸ ਕਰਕੇ ਜਿੱਥੇ ਜਿੱਥੇ ਤੁਸੀਂ ਦਾਨ ਕਰਨਾ ਚਾਹੁੰਦੇ ਆ, ਜ਼ਰੂਰ ਕਰੋ, ਪਰ ਸੋਚ ਕੇ ਕਰੋ ਕਿ ਕਿਹਨੂੰ ਦਾਨ ਦੇ ਰਹੇ ਹੋ ਤੁਸੀਂ।
ਬਿਲਕੁਲ ਵੀਰ ਜੀ, ਅੱਜ ਵੀ ਅਸੀਂ ਗੱਲ ਸਵੇਰੇ ਵੀ ਕੀਤੀ ਸੀਗੀ ਕਿ ਬੜਾ ਸੋਚ ਸਮਝ ਕੇ ਦਾਨ ਜਿਹੜਾ ਉਹ ਕਰੋ ਤਾਂ ਕਿ ਤੁਹਾਡਾ ਦਾਨ ਜਿਹੜਾ ਉਹ ਜ਼ਰੂਰਤਮੰਦਾਂ ਤੱਕ ਪਹੁੰਚ ਸਕੇ। ਕਿਹੜੀਆਂ ਚੈਰਿਟੀਜ਼ ਉੱਥੇ ਗਰਾਊਂਡ ਲੈਵਲ ਤੇ ਗਈਆਂ ਹੋਈਆਂ ਨੇ। ਅੱਜ ਅਜਨਾਲੇ ਤੋਂ ਵੀ ਉੱਥੇ ਵੀ ਵੀਰਾਂ ਨਾਲ ਗੱਲ ਹੋਈ ਤੇ ਉਹਨਾਂ ਨੇ ਦੱਸਿਆ ਕਿ ਬਹੁਤ ਸਾਰੇ ਲੋਕ ਜਿਹੜੇ ਉੱਥੇ ਪਹੁੰਚੇ ਹੋਏ ਨੇ, ਚੈਰਿਟੀਜ਼ ਪਹੁੰਚੀਆਂ ਪਹੁੰਚੀਆਂ ਹੋਈਆਂ ਨੇ, ਜਥੇਬੰਦੀਆਂ ਪਹੁੰਚੀਆਂ ਹੋਈਆਂ ਨੇ, ਕਾਰ ਸੇਵਾ ਵਾਲੇ ਜਿਹੜੇ ਬਾਬੇ ਨੇ ਉਹ ਵੀ ਪਹੁੰਚੇ ਹੋਏ ਨੇ। ਮਤਲਬ ਕਿ ਵੱਖ-ਵੱਖ ਜਿਹੜੇ ਲੋਕ ਨੇ ਉਹ ਉੱਥੇ ਜਿਹੜੇ ਕਿ ਸੇਵਾ ਭਾਵਨਾ ਨਾਲ ਜੁੜੇ ਹੋਏ ਨੇ ਉੱਥੇ ਪਹੁੰਚੇ ਹੋਏ ਨੇ, ਪਰ ਅਸਲ ਦੇ ਵਿੱਚ ਜ਼ਰੂਰਤਮੰਦਾਂ ਤੱਕ ਰਾਸ਼ਨ ਜਿਹੜਾ ਉਹ ਬਹੁਤ ਘੱਟ ਪਹੁੰਚ ਰਿਹਾ, ਲੁੱਟ ਖਸੁੱਟ ਬਹੁਤ ਹੋ ਰਹੀ ਆ। ਸੋ ਕਿ ਆਪ ਜੀ ਦੀ ਵੀ ਟੀਮ ਜਿਹੜੀ ਗਰਾਊਂਡ ਲੈਵਲ ਤੇ ਆ, ਤੇ ਤੁਹਾਡੇ ਖਿਆਲ ਦੇ ਨਾਲ ਜਿਹੜਾ ਰਾਸ਼ਨ ਆ ਕੀ ਉਹ ਲੋੜਵੰਦਾਂ ਤੱਕ ਪਹੁੰਚ ਰਿਹਾ ਆ, ਜਾਂ ਜਿਵੇਂ ਕਿ ਰਿਪੋਰਟ ਆ ਰਹੀ ਆ ਕਿ ਕਈ ਲੁੱਟਾਂ ਖੋਹਾਂ ਚੱਲ ਰਹੀਆਂ ਨੇ, ਜਿਨ੍ਹਾਂ ਨੂੰ ਨਹੀਂ ਜ਼ਰੂਰਤ ਉਹਨਾਂ ਤੱਕ ਪਹੁੰਚ ਰਿਹਾ ਹੈ? ਤੁਹਾਡੀ ਟੀਮ ਵੱਲੋਂ ਕੀ ਰਿਪੋਰਟ ਆ ਜੀ?
ਦੇਖੋ ਜੀ, ਇਹ ਤਾਂ ਆਪਣੇ ਜਿਹੜੇ ਜਿਹੜੇ ਲੁਟੇਰੇ ਹੁੰਦੇ ਆ, ਜਿਨ੍ਹਾਂ ਨੇ ਜਿਹੜੇ ਕਿ ਜਦੋਂ ਕੋਈ ਮੁਸੀਬਤ ਹੈ ਉਹਦਾ ਉਹਦਾ ਫਾਇਦਾ ਉਠਾਉਣਾ ਹੁੰਦਾ, ਉਹ ਤਾਂ ਹਰੇਕ ਜਗ੍ਹਾ ਤੇ ਹੁੰਦੇ ਆ। ਲੇਕਿਨ ਜੋ ਡਿਸਟਰੀਬਿਊਟ ਕਰ ਰਹੇ ਹੈ, ਜੋ ਉਹ ਵਾਂਗਡੋਰ ਸੰਭਾਲ ਰਹੇ ਹੈ, ਜੋ ਜਿਨ੍ਹਾਂ ਕੋਲੇ ਦਾਨ ਜਾਂਦਾ, ਇਹ ਉਹਨਾਂ ਦਾ ਫਰਜ਼ ਬਣਦਾ ਕਿ ਅਸੀਂ ਉਹ ਦਾਨ ਕਿੱਥੇ ਪਹੁੰਚਾਉਣਾ ਹੈ, ਕਿੱਥੇ ਲੋੜਵੰਦਾਂ ਦੀ ਲੋੜ ਪੂਰੀ ਕਰਨੀ ਹੈ, ਕਿਹੜੇ ਇਲਾਕੇ ਦੇ ਵਿੱਚ ਕਰਨੀ ਹੈ, ਕਿਹੜੇ ਪਿੰਡ 'ਚ ਕਰਨੀ ਹੈ, ਕਿਹੜੇ ਵਿਅਕਤੀ ਨੂੰ ਦਾਨ ਮਤਲਬ ਦਾਨ ਪਹੁੰਚਾਉਣਾ। ਸੋ ਜੇ ਉਹ ਕਿ ਆਪਣਾ ਕੰਮ ਸੌਖਾ ਕਰਨ ਦੀ ਖਾਤਰ ਉਹ ਮੋਹਤਬਾਰ ਜਿਹੜੇ ਉੱਥੋਂ ਦੇ ਹੈ ਉਹਨਾਂ ਨੂੰ ਫੜਾਈ ਗਏ, ਤਾਂ ਫਿਰ ਉੱਥੇ ਜਿਹੜੀ ਜਨਤਾ ਹੈ ਜਦੋਂ ਉਹਨਾਂ ਨੂੰ ਨਾ ਪਹੁੰਚੂਗਾ ਉਹ ਸਮਾਨ, ਤੇ ਉਹ ਜਨਤਾ ਫਿਰ ਉਹਨਾਂ ਦੇ ਘਰਾਂ ਨੂੰ, ਉਹਨਾਂ ਦੇ ਭੰਡਾਰਿਆਂ ਨੂੰ, ਉਹਨਾਂ ਦੇ ਗੋਦਾਮਾਂ ਨੂੰ, ਉਹਨਾਂ ਨੂੰ ਪੈ ਨਿਕਲੂਗੀ। ਇਸ ਕਰਕੇ ਮੈਂ ਕਹਿੰਦਾ ਕਿ ਦਾਨ ਹਮੇਸ਼ਾ ਜੋ ਐਂਡ ਟੂ ਐਂਡ ਉੱਥੇ ਪਹੁੰਚਾਇਆ ਜਾਵੇ, ਕਿਸੇ ਭੰਡਾਰਿਆਂ ਦੇ ਵਿੱਚ ਉੱਥੇ ਜਮ੍ਹਾਂ ਕਰਨ ਦੀ ਖਾਤਰ ਦੀ ਜਗ੍ਹਾ ਜਾਂ ਕਿਸੇ ਦੀ ਜ਼ਿੰਮੇਵਾਰੀ ਲਾ ਕੇ ਕਿ ਹਾਂਜੀ ਤੁਸੀਂ ਪਿੰਡ ਦੇ ਮੋਹਤਬਾਰ ਹੋ, ਤੁਸੀਂ ਜ਼ਿਲ੍ਹੇ ਦੇ ਮੋਹਤਬਾਰ ਹੋ, ਉਹਨਾਂ ਨੂੰ ਦਿੱਤਾ ਗਿਆ।
ਜੀ
ਲੇਕਿਨ ਉਹਨਾਂ ਨੂੰ ਤਾਂ ਹਰ ਰੋਜ਼ ਰਾਸ਼ਨ ਦੀ ਲੋੜ ਹੈ, ਹਰ ਰੋਜ਼ ਉਹਨਾਂ ਨੂੰ ਸਾਫ਼ ਪਾਣੀ ਦੀ ਲੋੜ ਹੈ, ਹਰ ਰੋਜ਼ ਉਹਨਾਂ ਨੂੰ। ਦੇਖੋ ਕਿ ਪਿੰਗਲਵਾੜੇ ਨੇ ਤਰਪਾਲਾਂ ਦਿੱਤੀਆਂ, ਹੁਣ ਤਰਪਾਲਾਂ ਮੀਂਹ ਤੋਂ ਬਚਣ ਵਾਸਤੇ ਉਹ ਇੱਕ ਜ਼ਰੂਰੀ ਮਤਲਬ ਇੱਕ ਆਪਾਂ ਕਹਿ ਸਕਦੇ ਹਾਂ ਚੀਜ਼ ਹੈ ਜਿਹੜੀ ਕਿ ਦੇਣ ਉਹਨਾਂ ਨੂੰ ਜ਼ਰੂਰਤ ਹੈ।
ਜੀ
ਜੇ ਉਹਨਾਂ ਨੂੰ ਤੁਸੀਂ ਅਨਾਜ ਪਹੁੰਚਾਈ ਗਏ, ਉਹਨਾਂ ਨੂੰ ਮਤਲਬ ਕੱਪੜੇ ਪਹੁੰਚਾਈ ਗਏ, ਤੇ ਮੀਂਹ ਨਾਲ ਉਹ ਭਿੱਜ ਕੇ ਫੇਰ ਪਾਣੀ 'ਚ ਰੁੜ ਗਏ, ਉਹਦਾ ਕੀ ਫਾਇਦਾ? ਸੋ ਇਸ ਕਰਕੇ ਜਿਹੜੀ ਚੀਜ਼ ਦੀ ਜ਼ਰੂਰਤ ਹੈ ਪਹਿਲਾਂ ਤੁਸੀਂ ਉਹ ਮੁਹੱਈਆ ਕਰਾਓ, ਤੇ ਮੁਹੱਈਆ ਕਰਾਓ ਲੋੜਵੰਦਾਂ ਨੂੰ, ਨਾ ਕਿ ਜਿਹੜੇ ਆਗੂ ਹੈ ਉਹਨਾਂ ਨੂੰ ਫੜਾਇਓ ਤੇ ਆਪਣਾ ਕੰਮ ਮੁਕਾ ਕੇ ਤੇ ਪਿਕਚਰ ਮਤਲਬ ਇੱਕ ਪਾ ਕੇ ਤੇ ਪੋਸਟ ਪਾ ਦਿਓ ਕਿ ਹਾਂਜੀ ਇਹ ਸਾਡੀ ਸੰਸਥਾ ਬਹੁਤ ਕੰਮ ਕਰ ਰਹੀ ਹੈ।
ਜੀ
ਨਹੀਂ, ਡਾਕਟਰ ਬੀਬੀ ਇੰਦਰਜੀਤ ਕੌਰ ਨੂੰ ਦੇਖੋ ਕਿ ਉਹਨਾਂ ਦੀ ਨਿਗਾਹ ਇੱਕ ਬਲਾਈਂਡ ਜਿਹੜਾ ਭੈਣ ਭਰਾ ਉਹਨਾਂ ਤੇ ਗਈ, ਉਹਨਾਂ ਨੂੰ ਦਾਨ ਉਹ ਫੜਾ ਰਹੇ ਹੈ ਤੇ ਉਹ ਕੱਪ ਜਿਹੜਾ ਹੈ ਕਿ ਦੋਨੇ ਭੈਣ ਭਰਾ ਕਿੰਨੇ ਖੁਸ਼ ਹੈ। ਉਹਨਾਂ ਨੂੰ ਸ਼ੈਲਟਰ ਵਾਸਤੇ ਵੀ ਪਿੰਗਲਵਾੜੇ ਨੇ ਆਫਰ ਕਰ ਦਿੱਤੀ ਕਿ ਇਹਨਾਂ ਨੂੰ ਪਿੰਗਲਵਾੜੇ ਲੈ ਕੇ ਆਓ। ਇਹ ਮੈਂ ਕਹਿੰਦਾ ਕਿ ਜਿਹੜਾ ਗਰਾਊਂਡ ਲੈਵਲ ਇਹਨੂੰ ਕਿਹਾ ਜਾਂਦਾ ਹੈ। ਤੇ ਇਹ ਸਾਰੇ ਮੈਂ ਜਿੰਨੀਆਂ ਚੈਰਿਟੀਜ਼ ਹੈ, ਆਮ ਸ਼ੋਰ ਕਿ ਸਾਰਾ ਬਹੁਤ ਸ਼ਿੱਦਤ ਦੇ ਨਾਲ ਉਹ ਕੰਮ ਕਰ ਰਹੀਆਂ ਇਹ, ਕਿਉਂਕਿ ਕਈ ਵਾਰੀ ਹੁੰਦਾ ਕਿ ਕੋਈ ਚੈਰਿਟੀ ਵਾਲਾ ਕਹੇ ਜੀ ਸਾਡੀ ਚੈਰਿਟੀ ਸਭ ਤੋਂ ਮਹਾਨ ਹੈ। ਮੈਂ ਕਹਿੰਦਾ ਕਿ ਚੈਰਿਟੀ ਦਾ ਕੰਮ ਕਰਨਾ ਕੋਈ ਸੌਖਾ ਨਹੀਂ ਹੁੰਦਾ। ਸਾਰੀਆਂ ਚੈਰਿਟੀਆਂ ਰਲ ਕੇ ਇੱਕ ਮੁੱਠ ਹੋ ਕੇ ਪੰਜਾਬ ਦੀ ਹਾਲਤ ਨੂੰ ਸਮਝੀਏ, ਉਹਨਾਂ ਦੇ ਲੋਕਾਂ ਦਾ ਦਰਦ ਨੂੰ ਸਮਝੀਏ, ਫੇਰ ਪੰਜਾਬ ਆਪਾਂ ਉਸ ਸਥਿਤੀ ਤੇ ਲਿਆ ਸਕਦੇ ਹਾਂ ਜਿਹੜੀ ਕਿ ਅਸੀਂ ਦੇਖਣਾ ਚਾਹੁੰਦੇ ਪੰਜਾਬ ਨੂੰ।
ਬਿਲਕੁਲ ਜੀ, ਹਰ ਇੱਕ ਜਥੇਬੰਦੀ, ਹਰ ਇੱਕ ਚੈਰਿਟੀ ਆਪਣੇ ਵੱਲੋਂ ਪੂਰੀ ਪੂਰੀ ਕੋਸ਼ਿਸ਼ ਕਰ ਰਹੀ ਆ ਕਿ ਕਿਸੇ ਨਾ ਕਿਸੇ ਤਰ੍ਹਾਂ ਪੰਜਾਬ ਦੇ ਲੋਕਾਂ ਦਾ ਹੱਥ ਫੜੀਏ, ਉਹਨਾਂ ਦੀਆਂ ਮੁਸ਼ਕਲਾਂ ਜਿਹੜੀਆਂ ਉਹ ਘਟਾਉਣ ਦੀ ਕੋਸ਼ਿਸ਼ ਦੇ ਵਿੱਚ ਜਾਰੀ ਨੇ। ਪਰ ਜਿਵੇਂ ਆਪਾਂ ਗੱਲ ਕੀਤੀ ਕਿ ਲੁੱਟਾਂ ਖਸੁੱਟਾਂ ਜਿਹੜੀਆਂ, ਜਦੋਂ ਵੀ ਇਸ ਤਰ੍ਹਾਂ ਦਾ ਕੁਛ ਵੀ ਹੁੰਦਾ ਹੈ, ਸਿਰਫ ਪੰਜਾਬ ਦੀ ਨਹੀਂ ਗੱਲ ਕਰ ਰਹੇ, ਜਦੋਂ ਵੀ ਕਿਤੇ ਵੀ ਕੋਈ ਵੀ ਆਫਤ ਆਉਂਦੀ ਆ ਤਾਂ ਜਿਹੜਾ ਦੇ ਲੁੱਟਣਾ ਲੁੱਟ ਖਸੁੱਟ ਕਰਨੀ ਹੁੰਦੀ ਆ, ਉਹ ਆਪਣੇ ਜਿਹੜੇ ਆ ਅੰਦਾਜ਼ੇ ਲਗਾ ਕੇ ਤੇ ਆਪਣੇ ਹਿਸਾਬ ਦੇ ਨਾਲ ਕੰਮ ਕਰਨਾ ਸ਼ੁਰੂ ਕਰ ਦਿੰਦੇ। ਇਸ ਕਰਕੇ ਸਾਰੀਆਂ ਚੈਰਿਟੀਜ਼ ਨੂੰ ਵੀ ਬੇਨਤੀ ਆ, ਵਿਉਂਤਬੰਦੀ ਦੇ ਨਾਲ, ਬੜੀ ਸਮਝਦਾਰੀ ਦੇ ਨਾਲ ਅਸਲ ਸਰਵੇ ਜਿਹੜਾ ਹੈਗਾ ਆ ਉਹ ਜਦੋਂ ਪਾਣੀ ਉਤਰਨਾ ਉਦੋਂ ਹੋਣਾ ਆ ਕਿ ਕਿਹੜੇ ਪਿੰਡਾਂ ਦੇ ਵਿੱਚ ਨੁਕਸਾਨ ਹੋਇਆ, ਕਿਹੜੇ ਲੋਕਾਂ ਦੀਆਂ ਜ਼ਮੀਨਾਂ ਬਰਬਾਦ ਹੋਈਆਂ ਨੇ, ਖੇਤੀਬਾੜੀ ਜਿਹੜੀ ਬਰਬਾਦ ਹੋਈ ਆ, ਕਿਹੜੇ ਲੋਕਾਂ ਦੇ ਘਰ ਢੱਠੇ ਨੇ।
ਬਿਲਕੁਲ
ਇਹ ਸਰਵੇ ਜਿਹੜਾ ਪਾਣੀ ਜਦੋਂ ਉਤਰੂਗਾ ਉਦੋਂ ਹੀ ਹੋਣਾ। ਫਿਲਹਾਲ ਤਾਂ ਇਹ ਆ ਕਿ ਅਸੀਂ ਉਹਨਾਂ ਨੂੰ ਜਿਹੜੀਆਂ ਜ਼ਰੂਰਤ ਦੀਆਂ ਰੋਜ਼ ਦੀਆਂ ਜਿਹੜੀਆਂ ਵਰਤੋਂ ਦੀਆਂ ਚੀਜ਼ਾਂ ਨੇ ਉਹ ਉਹਨਾਂ ਨੂੰ ਮੁਹੱਈਆ ਕਰਵਾ ਸਕੀਏ। ਤੇ ਨਾਲ ਦੇ ਨਾਲ ਵੀਰ ਜੀ, ਜਿਹੜੇ ਐਨ ਆਰ ਆਈ ਵੀਰ ਨੇ, ਕਿਉਂਕਿ ਦਾਨੀ ਪਿੰਗਲਵਾੜਾ ਸੋਸਾਇਟੀ ਯੂਕੇ ਨੂੰ ਜਿਹੜਾ ਦਾਨ ਆ ਉਹ ਮੋਸਟਲੀ ਯੂਰਪ ਜਾਂ ਆਪਾਂ ਇੰਗਲੈਂਡ ਦੀਆਂ ਸੰਗਤਾਂ ਦਾ ਕਹੀਏ ਤਾਂ ਐਨ ਆਰ ਆਈ ਵੀਰਾਂ ਵੱਲੋਂ ਜਿਹੜਾ ਇਹ ਹੁੰਦਾ ਹੈ, ਜਿਹੜੇ ਕਿ ਇੱਥੇ ਵਸੇ ਹੋਏ ਨੇ, ਇਹਨਾਂ ਨੂੰ ਕੋਈ ਖਾਸ ਸੁਨੇਹਾ ਦੇਣਾ ਚਾਹੁੰਦੇ ਹੋ ਜਾਂ ਖਾਸ ਬੇਨਤੀ ਜਿਹੜੀ ਇਹਨਾਂ ਨੂੰ ਕਰਨਾ ਚਾਹੁੰਦੇ ਹੋ ਕਿ ਦਾਨ ਕਿਵੇਂ ਕਿਵੇਂ ਕਰਨਾ ਚਾਹੀਦਾ?
ਬਿਲਕੁਲ ਜੀ, ਪਹਿਲੀ ਗੱਲ ਤਾਂ ਮੇਰਾ ਮੈਸੇਜ ਇਹ ਪੀਬੀਸੀ ਚੈਨਲ ਦੇ ਰਾਹੀਂ ਉਹਨਾਂ ਜਿਹੜੇ ਕਿ ਮਿਲੀਨਰੀ ਬੰਦੇ ਹੈ ਉਹਨਾਂ ਤੱਕ ਪਹੁੰਚਾਇਆ ਜਾਵੇ, ਕਿਉਂਕਿ ਜਿਹੜਾ ਸਾਨੂੰ ਦਾਨ ਹੁਣ ਦੇ ਰਹੇ ਹੈ ਬੰਦੇ, ਜੋ ਦਾਨੀ ਦੇ ਰਹੇ ਹੈ, ਉਹ ਆਮ ਲੋਕ ਹੈ ਜਿਹੜੇ ਕਿ ਆਪਣੀ ਦਸਾਂ ਨੌਂ ਦੀ ਕਿਰਤ ਕਮਾਈ ਦੇ ਵਿੱਚੋਂ ਆਪਣਾ ਕਿਸੇ ਹੋਰ ਜਿਹੜੀ ਮਤਲਬ ਲੋੜ ਆ ਉਹਨੂੰ ਛੱਡ ਕੇ ਤੇ ਇਹ ਦਾਨ ਇੱਧਰ ਜਾ ਰਿਹਾ। ਲੇਕਿਨ ਜਿੰਨੇ ਬਿਜ਼ਨਸਮੈਨ ਹੈ, ਜਿੰਨੇ ਆਪਣੇ ਆਪ ਨੂੰ ਮਿਲੀਨਰੀ ਕਹਿੰਦੇ ਹੈ, ਉਹਨਾਂ ਵੱਲੋਂ ਕਿਸੇ ਵੱਲੋਂ ਹਜੇ ਦਾਨ ਨਹੀਂ ਆ ਰਿਹਾ। ਮੈਂ ਉਹਨਾਂ ਅੱਗੇ ਮਤਲਬ ਅਪੀਲ ਕਰਦਾ, ਬੇਨਤੀ ਕਰਦਾ ਕਿ ਦੇਖੋ ਕਿ ਪੰਜਾਬੀ ਹੋਣ ਦਾ ਨਾਂ ਜਿਹੜਾ ਹੈ ਬਹੁਤ ਉੱਚਾ ਹੈ ਤੇ ਸਾਡੇ ਗੁਰੂਆਂ ਪੀਰਾਂ ਦੀ ਧਰਤੀ ਹੈ। ਜੇ ਤੁਹਾਡੇ ਪਰਮਾਤਮਾ ਨੇ ਇੰਨੀ ਤੁਹਾਡੇ ਤੇ ਅਮੀਰੀ ਲਿਆਂਦੀ ਹੈ ਤੇ ਉਹਨਾਂ ਗਰੀਬਾਂ ਦੀ ਵੀ ਬਾਂਹ ਫੜੀਏ। ਤੇ ਮੈਂ ਉਡੀਕ ਰਹੇਗੀ ਤੁਹਾਡੇ ਵੱਲੋਂ ਟੈਲੀਫੋਨ ਕਾਲਾਂ ਦੀ, ਤੇ ਜਿਹੜਾ ਦਾਨ ਦਸਵੰਧ ਉਹ ਇੱਦਾਂ ਦੇ ਮੌਕੇ ਤੇ ਜੇ ਆਪਾਂ ਨਹੀਂ ਦੇਵਾਂਗੇ ਤਾਂ ਫਿਰ ਹੋਰ ਕਦੋਂ ਦੇਵਾਂਗੇ? ਇਸ ਕਰਕੇ ਮੈਂ ਕਹਿੰਦਾ ਕਿ ਮੇਰੀ ਆਵਾਜ਼ ਉਹਨਾਂ ਅਮੀਰ ਲੋਕਾਂ ਤੱਕ ਵੀ ਪਹੁੰਚਾਈ ਜਾਵੇ ਤਾਂ ਕਿ ਗਰੀਬ ਉਹ ਜਿਹੜੇ ਹੈ ਜਿਨ੍ਹਾਂ ਨੂੰ ਜਿਹੜੀ ਆਪਣੀਆਂ ਦੁਆਵਾਂ ਮੰਗਦੇ ਆ ਹਮੇਸ਼ਾ, ਗਰੀਬਾਂ ਗਰੀਬ ਦੀ ਹਮੇਸ਼ਾ ਅਮੀਰਾਂ ਵੱਲ ਝਾਕ ਹੁੰਦੀ ਹੈ। ਤੇ ਐਨ ਆਰ ਆਈਜ਼ ਖਾਸ ਤੌਰ ਤੇ ਮੈਂ ਕਹਾਂਗਾ ਕਿ ਹਮੇਸ਼ਾ ਪੰਜਾਬ ਐਨ ਆਰ ਆਈ ਦਾ ਹਮੇਸ਼ਾ ਆਭਾਰੀ ਰਹੂਗਾ, ਤੇ ਐਨ ਆਰ ਆਈ ਕਦੇ ਵੀ ਜੇ ਜਿਹੜੀ ਚੀਜ਼ ਨੂੰ ਮਗਰ ਲੱਗ ਜਾਂਦੇ ਆ ਜਾਂ ਉਹ ਬਾਂਹ ਫੜ ਲੈਂਦੇ ਆ, ਹਮੇਸ਼ਾ ਉਹਦਾ ਚੜ੍ਹਦੀ ਕਲਾ ਹੁੰਦੀ ਹੈ। ਤੇ ਐਨ ਆਰ ਆਈ ਭਰਾਵਾਂ ਅੱਗੇ ਮੇਰੀ ਇਹੀ ਬੇਨਤੀ ਹੈ, ਭੈਣਾਂ ਅੱਗੇ, ਮਾਤਾਵਾਂ ਅੱਗੇ ਕਿ ਆਓ ਆਪਣੇ ਪੰਜਾਬ ਨੂੰ, ਰੁੜ੍ਹਦੇ ਪੰਜਾਬ ਨੂੰ ਬਚਾਈਏ ਤੇ ਫੇਰ ਬਹਾਲ ਕਰੀਏ।
ਬਿਲਕੁਲ ਜੀ, ਅਹ ਜਿਸ ਹਿਸਾਬ ਦੇ ਨਾਲ ਪੰਜਾਬ ਦੇ ਹਾਲਾਤ ਨੇ, ਵੈਸੇ ਤਾਂ ਪੰਜਾਬੀ ਜਿੱਥੇ ਵੀ ਦੁਨੀਆ ਦੇ ਵਿੱਚ ਕਿਤੇ ਵੀ ਕੋਈ ਵੀ ਆਫਤ ਆਉਂਦੀ ਆ ਤਾਂ ਹਮੇਸ਼ਾ ਹੀ ਦਾਨ ਜਿਹੜੇ ਉਹ ਕਰਦੇ ਨੇ, ਪਹੁੰਚਦੇ ਨੇ, ਅਹ ਪਰ ਇਸ ਟਾਈਮ ਹੱਥ ਫੜਨ ਦੀ ਜ਼ਰੂਰਤ ਆ ਪੰਜਾਬ ਦੀ, ਕਿਉਂਕਿ ਅਸੀਂ ਉੱਥੋਂ ਆਏ ਆ, ਉੱਥੋਂ ਦੇ ਜੰਮਪਲ ਆ, ਉਸ ਧਰਤੀ ਨਾਲ ਸਾਡਾ ਪਿਆਰ ਆ, ਤਾਂ ਅੱਜ ਉਸ ਧਰਤੀ ਲਈ ਖੜੇ ਹੋਣਾ ਸਾਡੀ ਸਭ ਤੋਂ ਵੱਡੀ ਜ਼ਿੰਮੇਵਾਰੀ ਜਿਹੜੀ ਉਹ ਬਣਦੀ ਆ। ਖੜੇ ਵੀ ਨੇ ਸਾਰੇ, ਕਿਉਂਕਿ ਜਦੋਂ ਕਿਤੇ ਵੀ ਅਹ ਪੰਜਾਬ ਦੇ ਵਿੱਚ ਜਦੋਂ ਵੀ ਅਹ ਕੋਈ ਵੀ ਆਫਤ ਆਉਂਦੀ ਆ, ਚਾਹੇ ਉਹ ਆਪਾਂ ਪਿੱਛੇ ਇਤਿਹਾਸ ਦੇ ਵਿੱਚ ਝਾਤ ਮਾਰੀਏ, ਚੁਰਾਸੀ ਦਾ ਦੌਰ ਸੀਗਾ ਜਾਂ ਉਸ ਤੋਂ ਬਾਅਦ ਦਾ ਦੌਰ ਹੋਇਆ, ਅਠਾਨਵੇਂ ਦੇ ਵਿੱਚ ਜਦੋਂ ਹੜ੍ਹ ਆਉਂਦੇ ਨੇ ਤੇ ਉਦੋਂ ਵੀ ਪੰਜਾਬੀ ਜਿਹੜੇ ਵਿਦੇਸ਼ਾਂ ਵਿੱਚ ਵੱਸਦੇ ਸੀ ਉਹਨਾਂ ਨੇ ਪੰਜਾਬੀਆਂ ਦੀ ਬਾਂਹ ਫੜੀ ਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਪੰਜਾਬ ਫਿਰ ਦੁਬਾਰਾ ਅਹ ਉਸੇ ਰੰਗਤ ਦੇ ਵਿੱਚ, ਉਸੇ ਮਾਹੌਲ ਦੇ ਵਿੱਚ ਦੁਬਾਰਾ ਜ਼ਿੰਦਗੀ ਜਿਊਣੀ ਸ਼ੁਰੂ ਕੀਤੀ ਪੰਜਾਬੀਆਂ ਨੇ। ਭਾਵੇਂ ਅੱਜ ਮੁਸ਼ਕਲ ਦੀਆਂ ਘੜੀਆਂ ਨੇ, ਪਰ ਜਿਸ ਹਿਸਾਬ ਦੇ ਨਾਲ ਸਾਡੀਆਂ ਜਿਹੜੀਆਂ ਸਿੱਖ ਚੈਰਿਟੀਜ਼ ਜਿਹੜੀਆਂ ਕੰਮ ਕਰ ਰਹੀਆਂ ਨੇ, ਪਿੰਗਲਵਾੜਾ ਸੋਸਾਇਟੀ ਯੂਕੇ ਵੱਲੋਂ ਜਿੰਨੀ ਸਪੋਰਟ ਕੀਤੀ ਜਾ ਰਹੀ ਆ ਪਿੰਗਲਵਾੜੇ ਦੀ, ਐਨ ਆਰ ਆਈ ਜਿੰਨੀ ਸਪੋਰਟ ਕਰ ਰਹੇ ਨੇ, ਉਸ ਨਾਲ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਕਹਿ ਸਕਦੇ ਹਾਂ ਕਿ ਪੰਜਾਬ ਦੁਬਾਰਾ ਉੱਠੇਗਾ, ਦੁਬਾਰਾ ਪੰਜਾਬ ਦੇ ਵਿੱਚ ਇਹ ਫਸਲਾਂ ਜਿਹੜੀਆਂ ਉਹ ਦੁਬਾਰਾ ਲਹਿਰਾਂ ਬਹਿਰਾਂ ਜਿਹੜੀਆਂ ਉਹ ਹੋਣਗੀਆਂ। ਪ੍ਰੋਗਰਾਮ ਦੀ ਸਮਾਪਤੀ ਤੋਂ ਪਹਿਲਾਂ ਵੀਰ ਜੀ ਹੋਰ ਕੋਈ ਜਾਣਕਾਰੀ ਜਾਂ ਹੋਰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਜਾਣਕਾਰੀ ਇਹ ਹੈ ਕਿ ਸਾਡੀ ਵੈਬਸਾਈਟ ਜਿਹੜੀ ਹੈਗੀ ਹੈ ਪਿੰਗਲਵਾੜਾ ਡੋਟ ਔਰਗ ਡੋਟ ਯੂ ਕੇ, ਇਹਦੇ ਤੇ ਜਾ ਕੇ ਤੁਸੀਂ ਮਤਲਬ ਡੋਨੇਟ ਆਪਣਾ ਉਹ ਜਿਹੜਾ ਹੈਗਾ ਪ੍ਰੈਸ ਕਰਨਾ ਹੈਗਾ, ਤੇ ਉਹ ਡੋਨੇਟ ਕਰਤੇ ਸਾਰਾ ਤੁਹਾਡੀ ਇਨਫੋਰਮੇਸ਼ਨ ਜੋ ਤੁਸੀਂ ਉਹ ਮੰਗਦੇ ਆ ਉਹ ਦੇ ਕੇ ਤੇ ਤੁਸੀਂ ਡੋਨੇਟ ਕਰ ਸਕਦੇ ਹੋ। ਫਿਰ ਇਸ ਪ੍ਰੋਗਰਾਮ ਦੇ ਵਿੱਚ ਜਿਹੜਾ ਕਿ ਬੈਂਕ ਡਿਟੇਲਸ ਦਿੱਤੀਆਂ ਹੈਗੀਆਂ, ਜਿਹੜੀ ਸਾਡੀ ਆਪਣੀ ਬੇਨਤੀ ਚੱਲ ਰਹੀ ਆ ਉਹਦੇ ਵਿੱਚ ਮੈਟਰੋ ਬੈਂਕ ਤੇ ਪੰਜਾਬ ਨੈਸ਼ਨਲ ਬੈਂਕ ਉਹਨਾਂ ਦੇ ਵੀ ਅਕਾਊਂਟ ਦਿੱਤੇ ਹੈ। ਜੇ ਤੁਹਾਨੂੰ ਕੋਈ ਮੁਸ਼ਕਲ ਲੱਗਦੀ ਹੈ ਕਿ ਤੁਸੀਂ ਕਿੱਦਾਂ ਡੋਨੇਟ ਕਰਨਾ ਜਾਂ ਤੁਹਾਡੀ ਤੁਸੀਂ ਬੈਂਕ ਦੇ ਰਾਹੀਂ ਉਹ ਥਰੂ ਨਹੀਂ ਹੁੰਦਾ ਹੈਗਾ, ਤੇ ਸਾਡੇ ਟਰਸਟੀਆਂ ਕੋਲੇ ਕਾਰਡ ਪੇਮੈਂਟ ਵੀ ਹੈ, ਉਹ ਵੀ ਤੁਸੀਂ ਉੱਦਾਂ ਵੀ ਦਾਨ ਕਰ ਸਕਦੇ ਹੋ। ਜੇ ਬਿਲਕੁਲ ਹੀ ਤੁਸੀਂ ਸਟਕ ਹੋਵੋ ਤਾਂ ਸਾਡੇ ਟੈਲੀਫੋਨ ਜ਼ਰੂਰ ਕਰ ਲਓ ਤੇ ਟੈਲੀਫੋਨ ਤੇ ਅਸੀਂ ਤੁਹਾਨੂੰ ਸਮਝਾ ਦਿਆਂਗੇ, ਕਿਉਂਕਿ ਇਹ ਬਹੁਤ ਜ਼ਰੂਰੀ ਹੈ। ਜੇ ਤੇ ਇੱਕ ਹੋਰ ਗੱਲ ਕਿ ਜਦੋਂ ਤੁਸੀਂ ਦਾਨ ਕਰਦੇ ਹੋ ਉਦੋਂ ਆਪਣੇ ਯਾਰਾਂ ਦੋਸਤਾਂ ਨਾਲ, ਉਹਨਾਂ ਦੇ ਨਾਲ ਵੀ ਗੱਲ ਕਰਕੇ ਤੇ ਇਕੱਠੇ ਇੱਕ ਗਰੁੱਪ ਬਣ ਕੇ ਇੱਕ ਇਕੱਠਾ ਦਾਨ ਕਰੋ। ਤੇ ਨਾਲ ਦੀ ਨਾਲ ਇੱਕ ਜ਼ਰੂਰ ਜੋ ਸਭ ਤੋਂ ਇੰਪੋਰਟੈਂਟ ਹੈ ਕਿ ਪੰਜਾਬ ਫਲੱਡ ਰਿਲੀਫ ਰੈਫਰੈਂਸ ਜ਼ਰੂਰ ਪਾਓ, ਕਿਉਂਕਿ ਜੇ ਤੁਸੀਂ ਉਹ ਨਾ ਪਾਇਆ ਤਾਂ ਇਹ ਦਾਨ ਜਿਹੜਾ ਹੈਗਾ ਤੁਹਾਡਾ ਪਿੰਗਲਵਾੜੇ ਨੂੰ ਚਲਿਆ ਜਾਏਗਾ। ਅਸੀਂ ਪਿੰਗਲਵਾੜੇ ਦਾ ਜੋ ਦਾਨ ਹੈ ਉਹ ਸੈਪਰੇਟ ਹੈ, ਲੇਕਿਨ ਇਹ ਜੋ ਸਾਡੀ ਹੈਗੀ ਹੈ ਅਪੀਲ, ਇਹ ਸਿਰਫ ਤੇ ਸਿਰਫ ਪੰਜਾਬ ਫਲੱਡ ਵਾਸਤੇ ਹੈ ਤੇ ਜ਼ਰੂਰ ਰੈਫਰੈਂਸ ਹੈ ਜਿਹੜਾ ਪੰਜਾਬ ਫਲੱਡ ਰਿਲੀਫ ਜ਼ਰੂਰ ਪਾਉਣਾ ਤੁਸੀਂ ਜੀ।
ਬਿਲਕੁਲ ਜੀ। ਸੋ ਹੋਰ ਕੋਈ ਵੀ ਤੁਸੀਂ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਸਕਰੀਨ ਦੇ ਉੱਤੇ ਜਿਹੜੇ ਨੰਬਰ ਤੁਹਾਡੇ ਸਾਹਮਣੇ ਲਿਖੇ ਆ ਰਹੇ ਨੇ, ਇਹਨਾਂ ਨੰਬਰਾਂ ਉੱਤੇ ਤੁਸੀਂ ਕਾਲ ਕਰ ਸਕਦੇ ਹੋ। ਕਿਸੇ ਤਰ੍ਹਾਂ ਦੀ ਵੀ ਜਾਣਕਾਰੀ ਜੇ ਲੈਣਾ ਚਾਹੁੰਦੇ ਹੋ ਜਾਂ ਜਾਣਕਾਰੀ ਪੰਜਾਬ ਦੇ ਬਾਰੇ ਲੈਣਾ ਚਾਹੁੰਦੇ ਹੋ ਜਾਂ ਇੱਥੇ ਦੀਆਂ ਗਤੀਵਿਧੀਆਂ ਬਾਰੇ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਹਰ ਜਾਣਕਾਰੀ ਤੁਹਾਨੂੰ ਜਿਹੜੀ ਇਹਨਾਂ ਨੰਬਰਾਂ ਦੇ ਉੱਤੋਂ ਮਿਲ ਜਾਵੇਗੀ। ਅਕਾਊਂਟ ਨੰਬਰ ਵੀ ਸਕਰੀਨ ਤੇ ਲਿਖੇ ਹੋਏ ਨੇ। ਪਰ ਜਿਵੇਂ ਵੀਰ ਜੀ ਨੇ ਗੱਲ ਕੀਤੀ ਕਿ ਕਿਸੇ ਵੀ ਸੰਸਥਾ ਨੂੰ ਜਦੋਂ ਤੁਸੀਂ ਸੇਵਾ ਦਿੰਦੇ ਹੋ ਤਾਂ ਉਸ ਸੇਵਾ ਦੇ ਵਿੱਚ ਪੰਜਾਬ ਫਲੱਡ ਰਿਲੀਫ ਜਿਹੜਾ ਉਹ ਜ਼ਰੂਰ ਲਿਖਿਆ ਕਰੋ ਰੈਫਰੈਂਸ, ਕਿਉਂਕਿ ਫਿਰ ਪਤਾ ਲੱਗ ਜਾਂਦਾ ਸਾਰਿਆਂ ਨੂੰ ਕਿ ਤੁਸੀਂ ਇਹ ਸੇਵਾ ਜਿਹੜੀ ਆ ਉਹ ਕਿਸ ਕੰਮ ਲਈ ਦਿੱਤੀ ਆ। ਜ਼ਰੂਰ ਸਹਿਯੋਗ ਦੇਵੋ ਜੀ, ਸਾਰੀਆਂ ਚੈਰਿਟੀਜ਼ ਦਾ ਦੇਵੋ, ਸੋਚ ਸਮਝ ਕੇ ਦੇਵੋ, ਸੋਚ ਪਰਖ ਕੇ ਦੇਵੋ। ਇਸ ਟਾਈਮ ਪੰਜਾਬ ਦੀ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਆਪ ਸਭ ਜੀ ਦਾ ਸਹਿਯੋਗ ਜਿਹੜਾ ਆ ਉਹ ਜ਼ਰੂਰ ਪੰਜਾਬ ਨੂੰ ਚਾਹੀਦਾ ਹੈ ਤੇ ਅਰਦਾਸ ਵੀ ਜ਼ਰੂਰ ਕਰੋ ਕਿ ਵਾਹਿਗੁਰੂ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਸਾਰਿਆਂ ਨੂੰ ਗੁਰੂ ਮਹਾਰਾਜ ਭਾਣਾ ਮੰਨਣ ਦਾ ਬਲ ਵੀ ਬਖਸ਼ਣ। ਵੈਸੇ ਤਾਂ ਚੜ੍ਹਦੀ ਕਲਾ ਦੇ ਵਿੱਚ ਨੇ, ਕਈ ਵਾਰੀ ਬੰਦਾ ਡੋਲ ਵੀ ਜਾਂਦਾ, ਕਿਉਂਕਿ ਅਜਿਹੀ ਸਥਿਤੀ ਦੇ ਵਿੱਚ ਜਦੋਂ ਘਰ ਛੱਡਣੇ ਪੈ ਜਾਂਦੇ ਨਾ, ਉਮਰ ਭਰ ਦੀ ਕਮਾਈ ਜਦੋਂ ਘਰਾਂ ਦੇ ਉੱਤੇ ਜਿਨ੍ਹਾਂ ਦੀ ਲੱਗੀ ਉਹਨਾਂ ਨੂੰ ਛੱਡਣੇ ਪੈ ਜਾਂਦੇ ਨੇ, ਅੱਖਾਂ ਦੇ ਸਾਹਮਣੇ ਬਰਬਾਦੀ ਆਪਣੀ ਦੇਖਣੀ ਜਿਹੜੀ ਆ ਬੜਾ ਵੱਡਾ ਹੌਸਲਾ ਚਾਹੀਦਾ। ਸੋ ਉਹਨਾਂ ਦੇ ਲਈ ਅਰਦਾਸ ਜ਼ਰੂਰ ਕਰੀਏ। ਤੇ ਇੱਥੇ ਮੈਨੂੰ ਕਰਨੀ ਹੈ ਪੈਣੀ ਹੈ ਜੀ ਸਮਾਪਤੀ ਪ੍ਰੋਗਰਾਮ ਦੀ। ਅਗਲੇ ਹਫਤੇ ਫਿਰ ਪ੍ਰੋਗਰਾਮ ਜੀਵਨ ਜਾਂਚ ਦੇ ਵਿੱਚ ਇਸੇ ਤਰ੍ਹਾਂ ਆਪ ਜੀ ਦੀ ਖਿਦਮਤ ਦੇ ਵਿੱਚ ਹਾਜ਼ਰ ਹੋਵਾਂਗੇ ਹੋਰ ਜਾਣਕਾਰੀਆਂ ਦੇ ਨਾਲ। ਮੇਰੇ ਵੱਲੋਂ ਤੇ ਵੀਰ ਜੀ ਵੱਲੋਂ ਆਪ ਜੀ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ।